ਬਾਅਦ ਹੁਣ ਆਪਾਂ ਆਪਣੇ ਕੋਈ ਵਿਅਕਤੀ ਕੈਂਡੀਡੇਟਾਂ ਦੇ ਨਾਲ ਅੰਦਰ ਜਾਣਗੇ। ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਬੜੇ ਪਿਆਰ ਸਤਿਕਾਰ ਨਾਲ।
ਇੱਕ ਤਾਂ ਮੇਨ ਮੁੱਦਾ ਹੈ ਸ਼ਹਿਰ ਜਿਹੜਾ ਭਾਦਸੋਂ ਦਾ ਉੱਨੀ ਸੌ ਚਾਲੀ 'ਚ ਵਸਿਆ ਸੀ, ਉਹ ਸਾਡੇ ਬਜ਼ੁਰਗਾਂ ਨੇ ਉਸ ਸਮੇਂ ਦੇ ਰੂਲ ਮੁਤਾਬਕ ਖਰੀਦ ਕੇ ਆਪਣੇ ਮਕਾਨ ਬਣਾਏ ਸੀ। ਸਾਡੀਆਂ ਤਿੰਨ ਤਿੰਨ ਪੀੜ੍ਹੀਆਂ ਉੱਥੇ ਰਹਿ ਕੇ ਚਲੀਆਂ ਗਈਆਂ ਅਤੇ ਹੁਣ ਬੱਚੇ ਵੀ ਰਹਿੰਦੇ ਨੇ, ਪਰ ਸਾਨੂੰ ਇੱਕ ਇਹਨਾਂ ਨੇ ਬਲੀ ਦਾ ਬੱਕਰਾ ਬਣਾਇਆ ਹੋਇਆ। ਜਦੋਂ ਕੋਈ ਅਸੀਂ ਕਿੱਟ ਵੀ ਲਾਉਣੀ ਹੈ, ਸਰਕਾਰ ਦੇ ਅਫਸਰ, ਸਰਕਾਰ ਦੇ ਐਮ ਸੀ ਲੀਡਰਾਂ ਨਾਲ ਮਿਲ ਕੇ ਸਾਡੇ ਲੋਕਾਂ ਤੋਂ ਲੱਖਾਂ ਰੁਪਏ ਲੈ ਜਾਂਦੇ, ਪਰ ਮੇਰੇ ਤੋਂ ਨਹੀਂ ਲਿਆ। ਸਾਰੇ ਸੁਣਨ ਤੋਂ ਆਇਆ ਗੱਲ, ਜਿਸਨੇ ਛੋਟਾ ਵੀ ਲੈਂਟਰ ਢਾਹ ਗਿਆ ਪਾਉਣਾ ਹੈ, ਉਹਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ, ਉਹ ਚੋਰੀ ਤੋਂ ਪੈਸੇ ਦੇ। ਪਰ ਗੱਲ ਇਹ ਹੈ, ਸੁਣ ਲਓ ਗੱਲ। ਮੈਂ ਅਸੀਂ ਦੂਜਾ ਮੁੱਦਾ ਇਹ ਸੀਗਾ, ਭਾਦਸੋਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਨਾ ਤਾਂ ਲੇਡੀ ਡਾਕਟਰ ਦਸ ਸਾਲ ਤੋਂ ਲੜਾਈ ਲੜ ਰਿਹਾ, ਜੇ ਲੜਾਈ ਲੜਦਾ ਤਾਂ ਇੱਕ ਟਾਈਮ ਆ ਜਾਂਦੀ ਹੈ, ਡਾਕਟਰ ਫੇਰ ਬਦਲੀ ਹੋ ਜਾਂਦੀ। ਅਤੇ ਤੀਜਾ ਗੱਲ ਸੁਣੋ, ਮੇਰੀ ਗੱਲ ਸੁਣੋ, ਤਿੰਨ ਚਾਰ ਮੁੱਦੇ ਸੀਗੇ।
ਜੇ
ਇੱਕ ਮੁੱਦਾ ਸੀਗਾ ਵੀ ਇਹ ਜਿਹੜਾ ਕਾਲਜ ਹੈ, ਸਰਕਾਰੀ ਮੈਡੀਕਲ ਕਾਲਜ ਭਾਦਸੋਂ ਹਸਪਤਾਲ ਚੱਲਦਾ, ਇਹ ਇਸ ਕਰਕੇ ਬੰਦ ਹੋਇਆ, ਨਗਰ ਪੰਚਾਇਤ ਭਾਦਸੋਂ ਨੇ ਗੰਦਾ ਪਾਣੀ ਸ਼ਹਿਰ ਦਾ ਸਰਕਾਰੀ ਹਸਪਤਾਲ 'ਚ ਵਾੜਿਆ ਹੋਇਆ, ਉਹਦੇ ਕਰਕੇ ਜਿਹੜੇ ਬੱਚੇ ਵਧੀਆ ਪੜ੍ਹੇ ਲਿਖੇ ਮੈਡੀਕਲ ਕਰਨ ਆਉਂਦੇ ਨੇ, ਉਹ ਛੱਡ ਕੇ ਚਲੇ ਗਏ। ਸਾਡੇ ਸ਼ਹਿਰ ਨੂੰ, ਸਾਡੇ ਇਲਾਕੇ ਨੂੰ ਚਾਲੀ ਡਾਕਟਰਾਂ ਦੀ ਘਾਟ ਨਗਰ ਪੰਚਾਇਤ ਦੀਆਂ ਨਲਾਇਕੀਆਂ ਕਾਰਨ ਹੋਈ ਵੀ ਹੈ, ਵੀ ਅਸੀਂ ਇੱਥੇ ਸੁਧਾਰ ਕਰਾਂਗੇ। ਤੀਜਾ ਮੁੱਦਾ ਇਹ ਸੀਗਾ, ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਦਾਣਾ ਮੰਡੀ ਬਣੀ ਸੀ, ਇੱਥੇ ਸਬਜ਼ੀ ਮੰਡੀ ਗਾਰਡਨ ਚੱਲ ਰਹੀ ਹੈ। ਮੈਂ ਵਾਰ-ਵਾਰ ਸਮੇਂ ਸਰਕਾਰ ਨੂੰ ਕਹਿੰਦਾ ਰਿਹਾ ਵੀ ਇਹ ਸਬਜ਼ੀ ਮੰਡੀ ਚਾਲੂ ਕੀਤੀ ਜਾਵੇ ਅਤੇ ਗਰੀਬ ਕਿਸਾਨ ਨੇ ਜਿਹੜੇ ਉਹ ਆਪਦੇ ਨਾਲ ਦੁੱਧ ਦੇ, ਚਾਰੇ ਦੇ ਸਬਜ਼ੀਆਂ ਵੇਚਣਗੇ, ਸ਼ਾਮ ਨੂੰ ਇੱਕ ਬੋਰੀ ਸਬਜ਼ੀ ਵੇਚ ਕੇ ਆਪਦੇ ਪਰਿਵਾਰ ਦਾ ਗੁਜ਼ਾਰਾ ਚਲਾਉਣਗੇ। ਹਜ਼ਾਰਾਂ ਮਜ਼ਦੂਰ ਕੰਮ ਲੱਗਣਗੇ, ਟੈਂਪੂ ਦੇ ਟਰਾਲੀ ਵਾਲੇ ਕੰਮ ਲੱਗਣਗੇ। ਇੱਕ ਸਰਕਾਰੀ ਕਾਲਜ ਬਣਨ ਵਾਸਤੇ ਭਾਦਸੋਂ ਦੇ ਵਿੱਚ ਨਗਰ ਪੰਚਾਇਤ ਭਾਦਸੋਂ ਨੇ ਜ਼ਮੀਨ ਦਿੱਤੀ ਹੋਈ ਹੈ, ਉਹ ਜ਼ਮੀਨ ਪੰਜ ਸਾਲ ਤੋਂ ਰੱਖੀ ਜਾ ਰਹੀ ਹੈ। ਪਿਛਲੇ ਮੰਤਰੀ ਸਾਹਿਬ ਸਿੰਘ ਨੇ ਨੀਂਹ ਪੱਥਰ ਰੱਖਿਆ ਸੀ, ਉਹ ਪੱਥਰ ਵੀ ਕੋਈ ਚੱਕ ਕੇ ਲੈ ਗਿਆ। ਪਰ ਮੈਂ ਕਹਿੰਦਾ ਵੀ ਸਾਡੇ ਬੱਚੇ ਜਿਹੜੇ ਬੱਸਾਂ 'ਚ ਲਟਕ ਲਟਕ ਕੇ ਪਟਿਆਲੇ ਨਾਭੇ ਜਾਂਦੇ ਨੇ, ਕੁਛ ਗਰੀਬ ਲੋਕ ਡਰਦੇ ਮਾਰੇ ਵੀ ਸਾਡੇ ਬੱਚਿਆਂ 'ਚ ਝਗੜਾ ਹੋਊਗਾ, ਆਪਣੇ ਬੱਚੇ ਹਟਾ ਕੇ ਘਰਾਂ ਬਿਠਾ ਲਏ, ਅਤੇ ਕੁਛ ਲੋਕ ਜਿਹੜੇ ਨੇ ਇਹ ਉਹਨੂੰ ਚੱਲਣ ਨਹੀਂ ਦਿੰਦੇ। ਮੈਂ ਵਾਰ-ਵਾਰ ਕਹਿ ਰਿਹਾ, ਸਰਕਾਰਾਂ ਕੋਲ ਬੇਨਤੀਆਂ ਕਰਦਾ ਰਿਹਾ ਵੀ ਇਹ ਕਾਲਜ ਚਾਲੂ ਕਰੋ। ਜੇ ਕਿਸੇ ਆਂਢੀ ਗੁਆਂਢੀ ਨੇ ਥਾਂ ਰੋਕਿਆ ਵਾ, ਉਹਨੂੰ ਛੱਡ ਦਿਓ, ਉਹ ਬਾਅਦ ਦੇਖਾਂਗੇ, ਜਾਓ ਤਾਂ ਉਹਨੇ ਪੈਸੇ ਲੈ ਕੇ ਥਾਂ ਹੋਰ ਲੈ ਲਓ। ਪਰ ਕਿਸੇ ਤਾਂ ਭਾਦਸੋਂ ਦੀ ਜਿਹੜੀ ਜਨਤਾ ਹੈ ਬਹੁਤ ਭੋਲੀ ਹੈ, ਗੱਲਾਂ 'ਚ ਆ ਗਈ ਅਤੇ ਪੰਜਾਹ ਸੱਠ ਸਾਲ ਮੇਰੇ ਦੇਸ਼ ਦੇ ਲੰਘੇ। ਪਰ ਮੈਂ ਇੱਕ ਬਿਆਨ ਦਿੱਤਾ ਸੀ, ਉਹ ਬਿਆਨ ਸੀਗਾ ਸੋਸ਼ਲ ਮੀਡੀਆ 'ਤੇ ਵੀ ਜੇ ਇਕੱਤੀ ਮਾਰਚ ਤੋਂ ਬਾਅਦ ਇਹਨਾਂ ਚਾਰੇ ਮੁੱਦਿਆਂ ਤੇ ਕੋਈ ਕਾਰਵਾਈ ਨਾ ਸ਼ੁਰੂ ਹੋਈ ਤਾਂ ਮਰਨ ਵਰਤ ਰੱਖੂੰਗਾ ਤੇ ਓਨਾ ਚਿਰ ਨਹੀਂ ਉੱਠਦਾ ਜਿੰਨਾ ਇਹ ਕੰਮ ਸ਼ੁਰੂ ਨਹੀਂ ਹੁੰਦਾ ਜਾਂ ਮੈਂ ਮਰ ਨਹੀਂ ਜਾਂਦਾ। ਹੁਣ ਮੈਂ ਕਹਿੰਦਾ ਮੇਰੀ ਧਰਮ ਪਤਨੀ ਮੇਰੇ ਨਾਲ ਬੈਠੂਗੀ, ਸਾਡਾ ਸਾਥ ਦਿਓ। ਅਸੀਂ ਇਹ ਨਗਰ ਪੰਚਾਇਤ ਦੀ ਇਲੈਕਸ਼ਨ ਇਸ ਕਰਕੇ ਲੜ ਰਹੇ ਹਾਂ ਕਿ ਸਾਨੂੰ ਬਾਹਰ ਕੱਢਿਆ ਜਾ ਰਿਹਾ ਕਿ ਇਹ ਨਗਰ ਪੰਚਾਇਤ ਦੇ ਵਿੱਚ ਰਹਿ ਕੇ ਕੋਈ ਸੱਚੀ ਗੱਲ ਨਾ ਕਰੇ।
ਅ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਈ ਕੰਮ ਨਹੀਂ ਹੁੰਦੇ, ਜਿਹੜਾ ਪਾਰਟੀ ਛੱਡਣ ਦਾ ਫੈਸਲਾ ਜਾਂ ਪਾਰਟੀ ਤੋਂ ਬਾਗੀ ਹੋਣ ਦਾ ਫੈਸਲਾ ਪਹਿਲਾਂ ਕਿਉਂ ਲਿਆ, ਐਨ ਮੌਕੇ ਤੇ ਕਿਉਂ ਲਿਆ?
ਹਾਂਜੀ।
ਬਾਅਦ ਹੁਣ ਆਪਾਂ ਆਪਣੇ ਕੋਈ ਵਿਅਕਤੀ ਕੈਂਡੀਡੇਟਾਂ ਦੇ ਨਾਲ ਅੰਦਰ ਜਾਣਗੇ। ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਬੜੇ ਪਿਆਰ ਸਤਿਕਾਰ ਨਾਲ
ਦੋ ਬੰਦੇ।
ਜੋ ਜਿੰਨੇ
ਹਾਂਜੀ। ਆਓ ਬੰਦ ਕਰ ਦੋ। ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਵੱਡੇ ਰਾਮ ਲੱਖ ਦੇ ਨਾਲ ਕਾਗਜ਼ ਭਰਨ ਆਏ ਹੋ, ਕਿਸ ਤਰ੍ਹਾਂ ਦੀ ਉਮੀਦ ਹੈ?
ਅੱਜ ਅਖੀਰਲਾ ਦਿਨ ਹੈ ਨਗਰ ਪੰਚਾਇਤ ਭਾਦਸੋਂ ਦੀ ਇਲੈਕਸ਼ਨ ਇੱਕੀ ਦੇ ਵਿੱਚ ਸਾਡੇ ਗਿਆਰਾਂ ਦੇ ਗਿਆਰਾਂ ਉਮੀਦਵਾਰ ਅੱਜ ਚੱਲ ਰਹੇ ਆ। ਵੱਡੇ ਕਾਫਲੇ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ ਔਰ ਭਾਦਸੋਂ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਗਿਆਰਾਂ ਵਾਰਡ ਦੀਆਂ ਗਿਆਰਾਂ ਐਮਸੀ ਤੁਸੀਂ ਜਿਤਾ ਕੇ ਤੁਹਾਨੂੰ ਮੌਕਾ ਦੇ ਵੀ ਜਿਹੜਾ ਬਾਜ਼ਾਰ ਦਾ ਬਹੁਤ ਵੱਡਾ ਮਸਲਾ ਹੈ ਦੁਕਾਨਾਂ ਦਾ, ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਹੈਲੋ, ਸਪੀਕਰ ਬੰਦ ਕਰ ਦਿਓ ਕਿਰਪਾ ਕਰਕੇ ਪੰਜ ਚਾਰ ਮਿੰਟ ਲਈ।
ਇਹ ਪਹਿਲਾ ਮੌਕਾ ਹੋਊਗਾ ਕਿ ਨਰੋਲ ਆਮ ਆਦਮੀ ਪਾਰਟੀ ਦੇ ਐਮਸੀ ਜਿੱਤ ਕੇ ਨਗਰ ਪੰਚਾਇਤ ਭਾਦਸੋਂ ਦਾ ਪ੍ਰਧਾਨ ਆਮ ਆਦਮੀ ਪਾਰਟੀ ਦਾ ਬਣੂਗਾ। ਪਹਿਲਾਂ ਸਾਡੀਆਂ ਕੁਝ ਜਦੋਂ ਅਸੀਂ ਬਣਾਇਆ ਤੇ ਦੋ ਸਾਲ ਰਹੇ ਨੇ, ਕਈ ਚੀਜ਼ਾਂ ਹੋ ਜਾਂਦੀਆਂ, ਜਦੋਂ ਦੂਜੀ ਪਾਰਟੀ 'ਚ ਆਇਆ ਹੋਵੇ ਆਪਣੀ ਮਨਮਰਜ਼ੀਆਂ ਕਰਦਾ ਜੀ। ਪਰ ਹੁਣ ਵਿਸ਼ਵਾਸ ਦਵਾਉਂਦੇ ਆ ਕਿ ਜਿਹੜਾ ਵੀ ਭਾਦਸੋਂ ਬਾਜ਼ਾਰ ਦਾ ਮਸਲਾ ਦੁਕਾਨਾਂ ਦਾ, ਕਿ ਨਵੀਂ ਦੁਕਾਨ ਬਣਾ ਨਹੀਂ ਸਕਦੇ ਆਪਾਂ, ਉਹਦੀ ਕੋਈ ਮੋਡੀਫਾਈ ਨਹੀਂ ਕਰ ਸਕਦੇ, ਉਹ ਸਾਰਾ ਮਸਲਾ ਗੰਭੀਰਤਾ ਦੇ ਨਾਲ ਹੱਲ ਕਰਾਂਗੇ। ਬਾਕੀ ਭਾਦਸੋਂ ਨੂੰ ਸੋਹਣਾ ਬਣਾਉਣ ਵਿੱਚ ਜਿਵੇਂ ਪਹਿਲਾਂ ਪਹਿਲੇ ਨੰਬਰ ਤੇ ਆਉਂਦਾ ਰਿਹਾ, ਭਾਦਸੋਂ ਦੇ ਵਿੱਚ ਇੱਕ ਸੋਹਣੀ ਪਾਰਕ ਬਣਾਉਣ ਜਾ ਰਹੇ ਹਾਂ, ਚਾਰੇ ਚਾਰੇ ਪਾਸੇ ਗੇਟ ਬਣਾਉਣ ਜਾ ਰਹੇ ਹਾਂ। ਐਸ ਟੀ ਪੀ ਦਾ ਉਦਘਾਟਨ ਕਰ ਦਿੱਤਾ, ਚਾਰ ਕਰੋੜ ਰੁਪਏ ਦਾ ਉਹਦਾ ਕੰਮ ਚੱਲ ਰਿਹਾ, ਤਿੰਨ ਕਰੋੜ ਰੁਪਏ ਦੇ ਨਾਲ ਸੀਵਰੇਜ ਪੈ ਚੁੱਕਿਆ ਔਰ ਪੂਰਾ ਜਿਹੜਾ ਭਾਦਸੋਂ ਆ ਕੈਮਰਿਆਂ ਦੇ ਨਾਲ ਅਸੀਂ ਕਵਰ ਕਰ ਰਹੇ ਹਾਂ। ਕੈਮਰੇ ਚਾਰੇ ਪਾਸੇ ਲੱਗਣਗੇ, ਪੂਰੀ ਭਾਦਸੋਂ ਦੀ ਮੋਨੀਟਰਿੰਗ ਜਿਹੜੀ ਆ ਉਹ ਕੈਮਰੇ ਜ਼ਰੀਏ ਹੋਊਗੀ। ਕੋਈ ਵੀ ਐਸੀ ਕੋਈ ਘਟਨਾ ਹੁੰਦੀ ਹੈ ਰਾਈਟ ਵੇ ਉਹਦੀ ਮੋਨੀਟਰਿੰਗ ਜਿਹੜੀ ਹੋਏਗੀ।
ਮਾਨ ਸਾਹਿਬ, ਕੀ ਕਾਰਨ ਹੈ ਜਿਹੜੇ ਪਿਛਲੀ ਨਗਰ ਪੰਚਾਇਤ ਦੇ ਵਿੱਚ ਆਪਣੇ ਆਪ ਪਾਰਟੀ ਵੱਲੋਂ ਦਾਅਵੇਦਾਰ ਸੀਗੇ, ਉਹਨਾਂ ਵਿੱਚੋਂ ਕਿਸੇ ਨੂੰ ਵੀ ਨਹੀਂ ਇਸ ਪਾਰਟੀ ਜਗ੍ਹਾ ਦਿੱਤੀ ਗਈ?
ਨਹੀਂ, ਬਹੁਤ ਨੇ ਜੀ। ਆਹ ਆਹ ਦੇਖੋ ਸਾਡੇ ਆ ਖੜੇ ਨੇ ਜੀ, ਠੀਕ ਹੈ। ਕਮਲ, ਆ ਕਮਲ ਕਿੱਥੇ ਆ ਜੀ? ਆਹ ਕਮਲ ਜੀ ਸਾਡੇ ਪੁਰਾਣੇ ਵਰਕਰ ਨੇ, ਠੀਕ ਹੈ ਜੀ। ਇੱਥੇ ਆ ਖੜੇ ਨੇ ਸ਼ਿਵ ਲਾਲ ਜੀ, ਪੁਰਾਣੇ ਵਰਕਰ ਨੇ ਜੀ। ਦੇਖੋ, ਚਾਰ ਪੰਜ ਪੁਰਾਣੇ ਵਲੰਟੀਅਰ ਜਿਹੜੇ ਉਹਨਾਂ ਨੂੰ ਮੌਕਾ ਦਿੱਤਾ ਗਿਆ ਜੀ। ਬਾਕੀ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਨਾਲ ਚੱਲ ਰਹੇ ਪਾਰਟੀ ਦੇ, ਉਹਨਾਂ ਨੂੰ ਮੌਕਾ ਦਿੱਤਾ ਗਿਆ, ਕਿਉਂਕਿ ਜਿਹੜਾ ਵੀ ਆਧਾਰ ਰੱਖਦਾ ਜੀ, ਕਿਉਂਕਿ ਇਲੈਕਸ਼ਨ ਹੈ ਜੀ, ਜਿਹੜੀ ਇਲੈਕਸ਼ਨ not a joke ਹੈ, ਮਜ਼ਾਕ ਨਹੀਂ ਹੈ, ਤੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਫਤਵਾ ਲੈ ਕੇ ਬਹੁਤ ਵੱਡੀ ਸੇਵਾ ਹੈ ਜੀ। ਉਹ ਸੇਵਾ ਜਿਹੜੀ ਹੈ ਕਰਨ ਦੇ ਲਾਇਕ ਹੋਣਾ ਔਰ ਸੇਵਾ ਨੂੰ ਅੱਗੇ ਨਿਭਾਉਣਾ ਬਹੁਤ ਵੱਡਾ ਇਹ ਗੁਣ ਚਾਹੀਦਾ, ਨਿਮਰਤਾ ਚਾਹੀਦੀ ਹੈ, ਸਹਿਜ ਸੁਭਾਅ ਚਾਹੀਦਾ। ਕੋਈ ਬੋਲ ਜਾਵੇ ਹੱਥ ਜੋੜ ਕੇ, ਫਿਰ ਵੀ ਨੀਵੀਂ ਪਾ ਕੇ ਉਹਨੂੰ ਸਮਝਾਈਦਾ ਵੀ ਭਾਈ ਸਾਹਿਬ ਕੋਈ ਗੱਲ ਨਹੀਂ। ਇਹ ਸਾਰੇ ਗੁਣ ਜਿਹੜੇ ਆ ਪੋਲੀਟੀਕਲ ਬੰਦੇ ਦੇ ਵਿੱਚ ਹੋਣੇ ਚਾਹੀਦੇ। ਸਾਡੇ ਸਾਰੇ ਜਿਹੜੇ ਉਮੀਦਵਾਰ ਨੇ ਸਾਡੇ ਬਹੁਤ ਸੋਲਾਂ ਕਲਾਂ ਸੰਪੂਰਨ ਨੇ ਔਰ ਇਹਨਾਂ ਨੂੰ ਮੌਕਾ ਜੇ ਜਦੋਂ ਮਿਲੇਗਾ ਤੇ ਅੱਛੇ ਤਰੀਕੇ ਨਾਲ ਕੰਮ ਕਰਨਗੇ।
ਉਮੀਦਵਾਰਾਂ ਨੂੰ ਕਿਸ ਤਰ੍ਹਾਂ ਦੀ ਗਾਈਡਲਾਈਨ ਨੇ, ਕਿਉਂਕਿ ਅਮਨ ਸ਼ਾਂਤੀ ਬਹੁਤ ਜ਼ਰੂਰੀ ਹੈ ਪ੍ਰਸ਼ਾਸਨ ਦੇ ਤੌਰ ਤੇ?
ਮੇਰੇ ਕੋਲੇ ਹੁਣੇ ਰਿਪੋਰਟ ਆਈ ਕਿ ਜੀ ਦੂਜੀਆਂ ਪਾਰਟੀਆਂ ਕਹਿੰਦੇ ਜੀ ਇੱਥੇ ਧੱਕਾ ਕਰਨਗੇ ਤੇ ਗੁੰਡਾਗਰਦੀ ਹੋਏਗੀ। ਮੈਂ ਵਿਸ਼ਵਾਸ ਦਵਾਉਣਾ।
ਯਾਦ ਕਰਾਉਣਗੇ। ਸੋ ਆਪਣੇ ਜਿਹੜੇ ਸਾਡੇ ਸਮੇਂ ਦੇ ਵਿੱਚ ਕੰਮ ਕੀਤੇ ਹੋਏ ਨੇ, ਉਸ ਤੋਂ ਬਾਅਦ 'ਚ ਤੁਸੀਂ ਦੇਖ ਲਓ ਕਿ ਪੰਜ ਸਾਲ ਕਾਂਗਰਸ ਰਹਿ ਗਈ ਤੇ ਤਿੰਨ ਸਾਲ ਆਮ ਆਦਮੀ ਦੇ ਨਿਕਲ ਗਏ। ਇਹਨਾਂ ਦੀਆਂ ਦੋਵਾਂ ਦੀਆਂ ਜ਼ੀਰੋ ਜ਼ੀਰੋ ਆਪਾਂ ਦੇਖ ਸਕਦੇ ਹਾਂ ਕਿ ਭਾਦਸੋਂ ਦੇ ਵਿੱਚ ਜੋ ਦੋ ਹਜ਼ਾਰ ਮੈਂ ਆਪਣੇ ਸਮੇਂ ਦੇ ਵਿੱਚ ਕਿਹਾ ਸੀਗਾ, ਉਹ ਸਾਰੇ ਵਿਕਾਸ ਦੇ ਕੰਮ ਪੂਰੇ ਕਰਕੇ ਦਿੱਤੇ ਨੇ। ਸੋ ਸਾਡੇ ਤੋਂ ਬਾਅਦ ਚ ਵਿਕਾਸ ਦਾ ਕੰਮ ਦਾ ਇੱਕ ਡੱਕਾ ਵੀ ਨਹੀਂ ਤੋੜ ਸਕੀਆਂ ਦੋਵੇਂ ਪਾਰਟੀਆਂ, ਨਾ ਕਾਂਗਰਸ ਪਾਰਟੀ ਤੇ ਨਾ ਹੀ ਆਮ ਆਦਮੀ ਪਾਰਟੀ।
ਹਾਂ, ਤੁਹਾਨੂੰ ਕੁਝ ਟਾਈਮ ਮਿਲਿਆ ਵਾ ਆਮ ਆਦਮੀ ਪਾਰਟੀ ਦੇ ਵਿੱਚ ਵਿਚਰਨ ਦਾ, ਕਿਸ ਤਰ੍ਹਾਂ ਦਾ ਮਾਹੌਲ ਆ ਉੱਥੇ?
ਮੈਂ ਉੱਥੇ ਕੁਝ ਦਸ ਦਿਨ ਵਿੱਚ ਰਿਹਾ, ਸਿਰਫ ਦਸ ਦਿਨਾਂ ਦੇ ਵਿੱਚ ਮੈਂ ਦੇਖ ਲਿਆ ਸੀਗਾ ਕਿ ਇਹ ਤਾਂ ਸਾਰੇ ਚੋਰ ਇਕੱਠੇ ਹੋਏ ਹੋਏ ਨੇ। ਸੋ ਚੋਰਾਂ ਦੇ ਵਿੱਚ ਰਹਿਣਾ ਮੈਨੂੰ ਬੜਾ ਮੁਸ਼ਕਲ ਲੱਗਦਾ ਸੀਗਾ ਤੇ ਮੈਂ ਉਹਨਾਂ ਦੇ ਜਿਵੇਂ ਕਹਿੰਦੇ ਨਾ ਪਿੱਠ ਤੇ ਲੱਤ ਮਾਰ ਕੇ ਤੇ ਆਪਣੀ ਪਾਰਟੀ 'ਚ ਵਾਪਸ ਆ ਗਿਆ।
ਕਿਤੇ ਨਾ ਕਿਤੇ ਦੂਜੀਆਂ ਪਾਰਟੀਆਂ ਤੋਂ, ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਣ ਚਾਹੇ ਭਾਜਪਾ ਹੋਵੇ, ਇਹ ਇਹਨਾਂ ਇਸ ਪਾਰਟੀ ਦੇ ਸ਼ਮੂਲੀਅਤ ਕੀਤੀ ਹੈ ਲੋਕਾਂ ਨੇ, ਉਹਨਾਂ ਦਾ ਕਿਉਂ ਕਿਵੇਂ
ਇਹਨਾਂ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭੇ, ਲੱਭ ਲੱਭ ਕੇ ਲੋਕਾਂ ਨੂੰ ਲਾਲਚ ਦੇ ਦੇ ਕੇ ਲੋਕਾਂ ਨਾਲ ਬੜੀਆਂ ਗੱਲਾਂ, ਜਿਵੇਂ ਪਹਿਲਾਂ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਲੁਭਾਵਣੀਆਂ ਗੱਲਾਂ ਕੀਤੀਆਂ ਸੀਗੀਆਂ, ਉਹੀ ਲੁਭਾਵਣੀਆਂ ਗੱਲਾਂ ਹੁਣ ਉਮੀਦਵਾਰਾਂ ਨਾਲ ਵੀ ਕਰ ਰਹੇ ਨੇ। ਜਿਹੜੇ ਉਮੀਦਵਾਰ ਨੇ ਰਾਤੋਂ ਰਾਤ ਆਪਣੀ ਮੋਹਰ ਲਗਾ ਕੇ ਉਹਨਾਂ ਨੂੰ ਉਮੀਦਵਾਰ ਬਣਾ ਲਿਆ, ਉਹ ਦੂਜੀਆਂ ਪਾਰਟੀਆਂ ਤੋਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਸਮਾਂ ਆਉਣਾ, ਇਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ 'ਚ ਵਾਪਸ ਆਉਣੇ ਨੇ। ਸੋ ਕੋਈ ਵੀ ਵਿਅਕਤੀ ਇਹਨਾਂ ਕੋਲ ਰਹਿਣਾ ਨਹੀਂ, ਕਿਉਂਕਿ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਾਠ ਦੀ ਹਾਂਡੀ ਜਿਹੜੀ ਆ, ਝੂਠ ਦੀ ਹਾਂਡੀ ਜਿਹੜੀ ਹੁੰਦੀ ਆ, ਉਹ ਵਾਰ-ਵਾਰ ਨਹੀਂ ਚੜ੍ਹਦੀ, ਉਹ ਫੁੱਕ ਜਾਂਦੀ ਆ। ਤੇ ਇਹਨਾਂ ਦੀ ਹਾਂਡੀ ਫੁੱਕੀ ਹੋਈ ਆ, ਕਿਉਂਕਿ ਵਿਕਾਸ ਕਾਰਜ ਅੱਜ ਜੇ ਪੰਜਾਬ ਦੇ ਵਿੱਚ ਹਾਲਾਤ ਬਣ ਗਏ ਜਿਹੜੇ, ਮਾਹੌਲ ਕਿਸ ਤਰ੍ਹਾਂ ਦਾ ਬਣ ਗਿਆ, ਲੋਕ ਤਰਾਹ ਤਰਾਹ ਕਰ ਰਹੇ ਨੇ, ਕੋਈ ਭੈਣ ਕੋਈ ਭਰਾ ਕੋਈ ਸੁਰੱਖਿਅਤ ਨਹੀਂ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਕਿਤੇ ਲੁੱਟਾਂ ਹੋ ਰਹੀਆਂ, ਕਿਤੇ ਖੋਹਾਂ ਹੋ ਰਹੀਆਂ, ਕਿਤੇ ਬੇਈਮਾਨੀਆਂ ਹੋ ਰਹੀਆਂ, ਕਿਤੇ ਰਿਸ਼ਵਤਾਂ ਹੋ ਰਹੀਆਂ। ਸੋ ਮੈਂ ਸਮਝਦਾ ਕਿ ਇਹ ਵਿਕਾਸ ਜਾਂ ਕੋਈ ਇੱਦਾਂ ਦੀ ਗੱਲ ਇਹਨਾਂ ਨੇ ਕਰ ਨਹੀਂ ਸਕੇ, ਸਿਰਫ ਝੂਠੀਆਂ ਗੱਲਾਂ ਲੋਕਾਂ ਵਿੱਚ ਕੀਤੀਆਂ ਨੇ ਤੇ ਝੂਠ ਦਾ ਪਰਦਾਫਾਸ਼ ਹੋਣਾ।
ਕੀ ਕੀ ਲੱਗਦਾ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਰਕਰ ਨੇ, ਆਪਣੇ ਉਮੀਦਵਾਰ ਨੇ, ਉਹਨਾਂ ਨੂੰ ਕੋਈ ਥ੍ਰੈਟਨ ਕੀਤਾ ਜਾਵੇ ਜਾਂ ਧਮਕਾਇਆ ਜਾਵੇ, ਇਸ ਤਰ੍ਹਾਂ ਦੀ ਪ੍ਰਕਿਰਿਆ ਚੱਲ ਰਹੀ ਹੈ?
ਜੇ ਡਰਾਉਣਗੇ, ਧਮਕਾਉਣਗੇ, ਅਸੀਂ ਇੱਟ ਦਾ ਜਵਾਬ ਪੱਥਰ ਦੇਣਾ ਜਾਣਦੇ ਹਾਂ। ਸੋ ਕਿਸੇ ਵੀ ਗੱਲ ਤੇ ਉੱਪਰ ਭਾਦਸੋਂ ਦੇ ਵਿੱਚ ਪੱਤਾ ਨਹੀਂ ਹਿੱਲਣ ਦੇਵਾਂਗੇ ਜੇ ਸੋਚਣ ਵੀ ਕੋਈ ਸਰਕਾਰ ਹੈ ਜਾਂ ਫਲਾਣੀ ਹੈ ਢਿਮਕੀ ਹੈ, ਕਿਉਂਕਿ ਅਸੀਂ ਲੜਾਈਆਂ ਲੜਨ ਦੇ ਵਿੱਚ ਪੁਰਾਣੇ ਬਚਪਨ ਤੋਂ ਲੜਾਈਆਂ 'ਚ ਹੀ ਰਹੇ ਹਾਂ। ਸੋ ਇਹ ਲੜਾਈ ਲੜਨੀ ਸਾਨੂੰ ਆਉਂਦੀ ਹੈ। ਸ਼੍ਰੋਮਣੀ ਅਕਾਲੀ ਦਲ ਤਗੜੇ ਹੋ ਕੇ ਲੜਾਈ ਲੜੂਗਾ ਤੇ ਇੱਥੇ ਤੱਕ ਜਿਹੜਾ ਹੈਗਾ ਇੱਥੇ ਜਿਹੜਾ ਕੰਮ ਹੈ, ਮਿਊਨਿਸਪੈਲਿਟੀ ਹੈ ਜਿਹੜੀ, ਉਹ ਸ਼੍ਰੋਮਣੀ ਅਕਾਲੀ ਦਲ ਕੋਲ ਆਏ।
ਨਗਰ ਪੰਚਾਇਤ ਭਾਦਸੋਂ ਦੇ ਵਿੱਚ ਜੇ ਅਕਾਲੀ ਦਲ ਦੇ ਕੋਈ ਉਮੀਦਵਾਰ ਆਉਂਦੇ ਆ, ਪ੍ਰਮਾਤਮਾ ਕਰੇ ਆਉਣ, ਤੇ ਕਿਸ ਤਰ੍ਹਾਂ ਦਾ ਵਿਕਾਸ ਕਰੋਗੇ?
ਜੇ ਪਰਮਾਤਮਾ ਕਰੇ, ਪਰਮਾਤਮਾ ਨੇ ਕਰਤਾ ਕਿ ਸਾਡੇ ਉਮੀਦਵਾਰ ਵੱਧ ਜਿੱਤਣਗੇ ਦੂਜੀਆਂ ਪਾਰਟੀਆਂ ਨਾਲੋਂ। ਇਹ ਜਿਹੜੇ ਫੜ ਫੜ ਕੇ ਦੂਜੇ ਪਾਸਿਓਂ ਲਿਆ ਲਿਆ ਕੇ ਉਮੀਦਵਾਰ ਖੜੇ ਕਰ ਰਹੇ ਨੇ, ਇਹ ਧੱਕੇ ਦੀਆਂ ਕੁਰਬਾਨੀਆਂ ਨਹੀਂ ਦਿੱਤੀਆਂ ਜਾ ਸਕਦੀਆਂ। ਕੁਰਬਾਨੀਆਂ ਜਾਂ ਯੂਰਤ ਰੱਖਣ ਵਾਲੇ ਜਿਹੜੀਆਂ ਹੁੰਦੀਆਂ, ਉਹ ਆਪਣੀ ਪਾਰਟੀ ਦੇ ਵਰਕਰ ਹੀ ਹੋ ਸਕਦੇ ਆ। ਦੂਜੀਆਂ ਪਾਰਟੀਆਂ ਜੋ ਲੱਭ ਕੇ ਲਿਆ ਕੇ ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ। ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਯੋਧਿਆਂ ਦੀ ਪਾਰਟੀ ਹੈ ਤੇ ਯੋਧਿਆਂ ਵਾਂਗੂ ਇਲੈਕਸ਼ਨ ਲੜਾਂਗੇ।
ਅ, ਭਾਦਸੋਂ ਦੇ ਵਿੱਚ ਕਿਹੜੇ ਕਿਹੜੇ ਅਹਿਮ ਮੁੱਦੇ ਨੇ, ਜਿਵੇਂ ਨਸ਼ਾ ਕਰਤੇ ਹੈ, ਇਸ ਤੋਂ ਇਲਾਵਾ?
ਭਾਦਸੋਂ ਦੇ ਵਿੱਚ ਸਾਰੇ ਮੁੱਦੇ ਹੀ ਮੁੱਦੇ ਨੇ। ਵਿਕਾਸ ਦਾ ਨਾਂ ਦੇ ਉੱਪਰ ਪੈਸਾ ਨਹੀਂ ਲੱਗ ਸਕਿਆ ਪਿਛਲੇ ਨੌਂ ਸਾਲਾਂ ਦੇ ਵਿੱਚ, ਅੱਠ ਸਾਲਾਂ ਦੇ ਵਿੱਚ ਕਾਂਗਰਸ ਨੇ ਕੋਈ ਪੈਸਾ ਨਹੀਂ ਲਾਇਆ। ਸੋ ਕਾਂਗਰਸ ਨੇ, ਆਮ ਆਦਮੀ ਨੇ ਕੋਈ ਪੈਸਾ ਨਹੀਂ ਲਗਾਇਆ। ਸਾਡਾ ਕੰਮ ਜਿਹੜਾ ਕੀਤਾ ਹੋਇਆ, ਭਾਦਸੋਂ ਦੇ ਬੱਚੇ ਬੱਚੇ ਤੋਂ ਪੁੱਛ ਲਓ, ਸਾਡਾ ਕੰਮ ਕੀਤਾ ਹੋਇਆ, ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਕੰਮ ਅੱਜ ਲੋਕ ਯਾਦ ਕਰਦੇ ਨੇ।
ਐਮ ਐਲ ਏ ਨਾਭਾ ਨੇ ਜੋ ਵਾਅਦੇ ਕੀਤੇ ਸੀ ਭਾਦਸੋਂ ਵਾਸੀਆਂ ਨਾਲ, ਐਮ ਨਾਭਾ ਵਾਸੀਆਂ,
ਇੱਕ ਵੀ ਇੱਕ ਵੀ ਵਾਅਦਾ ਕਿਤੇ ਨਹੀਂ ਪੂਰਾ ਕਰ ਸਕੇ। ਆਮ ਆਦਮੀ ਐਮ ਐਲ ਏ ਨਹੀਂ, ਐਮ ਐਲ ਏ ਦਾ ਉਹਦੇ ਟੋਟਲ ਸਰਕਾਰ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਸਿਰਫ ਝੂਠ ਦੀ ਰਾਜਨੀਤੀ ਕੀਤੀ ਤੇ ਝੂਠੀ ਰਾਜਨੀਤੀ ਆ।
ਅ, ਜੇਕਰ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆ ਚੁੱਕੀ ਸੀਗੀ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਸ਼੍ਰੋਮਣੀ ਅਕਾਲੀ ਦਲ ਕਦੇ ਗਿਰਾਵਟ ਨਹੀਂ ਆਉਂਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਚੜ੍ਹਦੀ ਕਲਾ ਵਿੱਚ ਰਹਿਣ ਵਾਲੀ ਪਾਰਟੀ ਹੈ। ਸਾਨੂੰ ਇੱਕ ਸੰਵਿਧਾਨ ਮਿਲਿਆ ਹੋਇਆ ਹੈ ਅਕਾਲ ਤਖਤ। ਜਦੋਂ ਅਕਾਲ ਤਖਤ ਦੇ ਪੇਸ਼ ਹੋ ਜਾਂਦੇ ਆ ਤੇ ਫਿਰ ਸਿੱਖ ਦੀਆਂ ਸਾਰੀਆਂ ਹੀ ਜਿਹੜੀਆਂ ਮੁਸ਼ਕਲਾਂ ਨੇ ਖਤਮ ਹੋ ਜਾਂਦੀਆਂ, ਤੇ ਸਿੱਖ ਵਾਸਤੇ ਰਹਿਮਤ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਕਰ ਦਿੰਦਾ। ਕਿ ਸੇਵਾ ਸਾਨੂੰ ਦਿੱਤੀ ਜਿਹੜੀਆਂ ਭਾਵੇਂ ਲੋਕਾਂ ਨੇ ਗੱਲਾਂ ਜਿਸ ਤਰ੍ਹਾਂ ਮਰਜ਼ੀ ਲਗਾਤੀਆਂ ਸਾਡੇ ਉੱਪਰ, ਪਰ ਅਸੀਂ ਉਹਦੀ ਮਾਫੀ ਜਿਹੜੀ ਹੈਗੀ ਆ ਅਕਾਲ ਤਖਤ ਤੋਂ ਮੰਗੀ ਹੈ, ਅਕਾਲ ਤੋਂ ਮੰਗੀ ਹੈ, ਤੇ ਲੋਕਾਂ ਨੇ ਉਸ ਗੱਲ ਨੂੰ ਲੈ ਕੇ ਮਾਫ ਕੀਤਾ। ਤੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ, ਤੁਸੀਂ ਦੇਖੋ ਕਿਵੇਂ ਢੋਲ ਵੱਜਦੇ ਫਿਰਨੇ ਆ ਸ਼੍ਰੋਮਣੀ ਅਕਾਲੀ ਦਲ ਦਾ।
ਜਿਵੇਂ ਸਰ ਅਸੀਂ ਦੇਖਿਆ ਅੱਜ ਉਰੇ ਤਹਿਸੀਲਦਾਰ ਸਾਹਿਬ ਦਾ ਦਫ਼ਤਰ ਆ, ਜਿੱਥੇ ਦੇਖਿਆ ਜਾਂਦਾ ਕਿਸੇ ਵੀ ਪੱਤਰਕਾਰ ਨੇ ਇਹ ਸਵਾਲ ਨਹੀਂ ਕਰਿਆ ਹੈਗਾ, ਨਾ ਤਾਂ ਉਰੇ ਕੋਈ ਪਟਵਾਰੀਆਂ ਦਾ ਪ੍ਰਬੰਧ ਹੈ ਜੀ, ਨਾ ਕੋਈ ਪਾਰਕਿੰਗ ਦਾ ਪ੍ਰਬੰਧ ਹੈ। ਟੋਭਾ ਦੇਖੋ ਕਿੱਡਾ ਬੜਾ ਜੀ, ਜਿੱਥੇ ਤਹਿਸੀਲਦਾਰ ਸਾਹਿਬ ਆਪ ਬਹਿੰਦੇ ਨੇ ਜੀ।
ਮੈਂ ਉਹੀ ਗੱਲ ਕੀਤੀ ਹੈ ਕਿ ਜਿਹੜਾ ਜਿਹੜਾ ਵੀ ਵਿਕਾਸ ਹੋਇਆ, ਜਿਹੜਾ ਆਹ ਕੰਪਲੈਕਸ ਹੈ ਤਹਿਸੀਲ ਦਾ, ਇਹ ਵੀ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਇਆ ਸੀਗਾ।
ਠੀਕ ਹੈ ਸਰ।
ਜਿੱਥੇ ਜਿਹੜੀ ਇੱਟ ਸ਼੍ਰੋਮਣੀ ਅਕਾਲੀ ਦਲ ਨੇ ਲਾਈ ਆ, ਉਸ ਤੋਂ ਬਾਅਦ 'ਚ ਇੱਕ ਰੋੜਾ ਨਹੀਂ ਲਾ ਸਕੇ। ਇੱਟ ਦਾ ਤਾਂ ਮਤਲਬ ਨਹੀਂ, ਇੱਕ ਰੋੜੀ ਨਹੀਂ ਲਾ ਸਕੇ ਕਿਸੇ ਵਿਕਾਸ ਦੇ ਨਾਲ।
ਜਿਵੇਂ ਸਰ ਉਹਦੇ ਚੌੜੀਆਂ ਨਿੱਤਮਰ ਹਰ ਰੋਜ਼ ਚੋਰੀ ਹੁੰਦੀ ਹੈ ਜੀ, ਉਹੀ ਚੋਰ ਨਹੀਂ ਉਹੀ ਪੁਲਿਸ ਆ ਜੀ। ਇਹ ਕੀ ਮਖੌਲ ਹੋ ਰਿਹਾ ਪਬਲਿਕ ਨਾਲ ਵੀ ਕਿਸੇ ਨੂੰ ਵਿਸ਼ਵਾਸ ਨਹੀਂ ਇਹਨਾਂ ਤੋਂ ਜੀ।
ਕੀ ਕੀ ਕਹਿ ਰਹੇ ਹੋ?
ਚੋਰੀਆਂ ਬਹੁਤ ਹੋ ਰਹੀਆਂ ਨੇ ਮੋਟਰਸਾਈਕਲ।
ਚੋਰੀਆਂ, ਡਾਕੇ, ਮੈਂ ਤਾਂ ਉਹ ਕਹਿ ਰਿਹਾ ਕਿ ਅਨਕੰਟਰੋਲ ਜਿਹੜਾ ਹੈਗਾ ਪੰਜਾਬ ਚੱਲ ਰਿਹਾ। ਪੰਜਾਬ ਦੇ ਵਿੱਚ ਕੋਈ ਕੰਟਰੋਲ ਕਿਸੇ ਚੀਜ਼ ਦਾ ਹੈ ਨਹੀਂ। Thank you.
Okay sir.